ਕਰ ਰਹੇ ਹੋ ਮਹਾਸ਼ਿਵਰਾਤਰੀ ਦੇ ਮੌਕੇ ਤੇ, ਕੀ ਕਹਿਣਾ ਚਾਹੁੰਦੇ ਹੋ?
ਇਹ ਜੀ ਬਹੁਤ ਪਾਵਨ ਅਹ, ਪਵਿੱਤਰ ਤਿਉਹਾਰ ਆ, ਸ਼ਿਵਰਾਤਰੀ ਦਾ ਤਿਉਹਾਰ ਪੂਰੇ ਭਾਰਤ ਵਿੱਚ ਧੂਮਧਾਮ ਨਾਲ ਮਨਾਇਆ ਜਾਂਦਾ ਹੈ, ਜੋ ਸਾਡੇ ਸ਼ਹਿਰ ਵਾ- ਸ਼ਹਿਰ ਵਿੱਚ ਹਰ ਸਾਲ ਬਹੁਤ ਹੀ ਜ਼ਿਆਦਾ ਧੂਮਧਾਮ ਨਾਲ ਯਾਤਰਾ ਕੱਢੀ ਜਾਂਦੀ ਹੈ, ਜਿਹਦੇ ਸਹਿਯੋਗ ਨਾਲ ਨੀਲਕੰਠ ਮਹਾਦੇਵ ਸੇਵਾ ਸੰਮਤੀ ਦੇ ਸਾਰੇ ਮੈਂਬਰ ਨੇ, ਜੋ ਤੁਹਾਡੇ ਜਿੰਨੇ ਵੀ ਪਰਿਵਾਰ ਮੈਂਬਰਾਂ ਦੀ ਤਰ੍ਹਾਂ ਅਸੀਂ ਵਰਤਦੇ ਆ ਰਹੇ ਹਾਂ ਔਰ ਪਰਿਵਾਰ ਮੈਂਬਰਾਂ ਤਰ੍ਹਾਂ ਸਾਰਾ ਸ਼ਹਿਰ ਸਾਡਾ ਸਹਿਯੋਗ ਦੇ ਰਿਹਾ।
ਦੇਖਣ ਵਿੱਚ ਆਉਂਦਾ ਵੀ ਸ਼ਹਿਰ ਦੇ ਵਿੱਚ ਜਗ੍ਹਾ ਜਗ੍ਹਾ ਲੰਗਰ ਲੱਗਦੇ ਨੇ, ਕੀ ਹੋਰ ਹੋਰ ਕੀ ਸਹਿਯੋਗ ਮਿਲਦਾ ਇਹਨਾਂ ਨੂੰ?
ਸਾਨੂੰ ਸਹਿਯੋਗ ਸਾਰੇ ਤਨ ਮਨ ਧਨ ਨਾਲ ਦੇ ਰਹੇ ਨੇ, ਲੰਗਰਾਂ ਦੇ ਵਿੱਚ ਵੀ ਦੇ ਰਹੇ ਨੇ, ਪੈਸੇ ਦੇ ਰੂਪ 'ਚ ਵੀ ਦੇ ਰਹੇ ਨੇ। ਹਰ ਜੋ ਚੀਜ਼ ਸਾਨੂੰ ਲੋੜ ਆ ਉਹ ਲੋਕੀ ਵੱਧ ਚੜ੍ਹ ਕੇ ਦੇ ਰਹੇ ਨੇ ਔਰ ਅਸੀਂ ਆਸ ਕਰਦੇ ਹਾਂ ਅੱਗੇ ਤੋਂ ਵੀ ਦਿੰਦੇ ਰਹਿਣਗੇ ਔਰ ਵੱਧ ਚੜ੍ਹ ਕੇ ਸ਼ੋਭਾ ਯਾਤਰਾ ਅਸੀਂ ਕਰਦੇ ਰਹਾਂਗੇ।
ਛੱਬੀ ਤਰੀਕ ਦੀ ਮਹਾਸ਼ਿਵਰਾਤਰੀ ਆ ਰਹੀ ਹੈ, ਤਾਂ ਉਸ ਦਿਨ ਕੀ ਕਰਦੇ ਹੋ ਤੁਸੀਂ?
ਅਸੀਂ ਉਸ ਦਿਨ ਜੀ ਚਹਿਲਾ ਸੇਵਾ ਕਰਾਂਗੇ ਜੀ। ਸਾਡੀ ਸੰਮਤੀ ਸਾਰਾ ਸਾਰਾ ਸਿਸਟਮ ਚਹਿਲਾ ਦੇ ਵਿੱਚ ਅਸੀਂ ਕੀਤਾ ਹੋਇਆ ਤੇ ਉੱਥੇ ਸਾਰੇ ਸਾਡੇ ਸੇਵਾਦਾਰ ਹਾਜ਼ਰ ਹੋਣਗੇ, ਜੋ ਵੀ ਲੰਗਰ ਜੋ ਸਾਡੀ ਸੇਵਾ ਲਾਉਣਗੇ ਅਸੀਂ ਨਾਲ ਵੱਧ ਚੜ੍ਹ ਕੇ।
ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਕੀ ਕਹਿਣਾ?
ਅੱਜ ਸ਼੍ਰੀ ਨੀਲਕੰਠ ਮਹਾਦੇਵ ਸੇਵਾ ਸਮਿਤੀ ਵੱਲੋਂ ਮਹਾਸ਼ਿਵਰਾਤਰੀ ਦੇ ਤਿਉਹਾਰ ਦੇ ਮੌਕੇ ਤੇ ਪੱਚੀਵੀਂ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਜੋ ਕਿ ਡੱਬੀ ਵਿਹਾਰ ਸ਼ਿਵ ਮੰਦਰ ਤੋਂ ਸ਼ੁਰੂ ਹੁੰਦੀ ਹੋਈ ਸਾਰੇ ਸ਼ਹਿਰ ਦੀ ਪਰਿਕਰਮਾ ਕਰਦੀ ਹੋਈ ਵਾਪਸ ਸ਼ਿਵ ਮੰਦਰ ਡੱਬੀ ਵਿਹਾਰ ਦੇ ਵਿੱਚ ਸਮਾਪਤ ਹੋਵੇਗੀ। ਔਰ ਇਸ ਸ਼ੋਭਾ ਯਾਤਰਾ ਦੇ ਵਿੱਚ ਲਗਭਗ ਚਾਲੀ ਤੋਂ ਬਿਆਲੀ ਝਾਕੀਆਂ ਨੇ ਜਿਹੜੀਆਂ ਦਿਖਾਈਆਂ ਜਾ ਰਹੀਆਂ ਨੇ ਔਰ ਸ਼ਹਿਰ ਨਿਵਾਸੀਆਂ ਦਾ ਠਾਠਾ ਮਾਰਦਾ ਇਕੱਠ ਸ਼ੋਭਾ ਯਾਤਰਾ ਦੇ ਸਵਾਗਤ ਲਈ ਕੋਠੇ ਤੇ ਔਰ ਆਪਣੇ ਆਲੇ ਦੁਆਲੇ ਘਰਾਂ ਦੇ ਬਾਹਰ ਉਡੀਕ ਕਰ ਰਿਹਾ ਭਗਵਾਨ ਭੋਲੇਨਾਥ ਦੇ ਦਰਸ਼ਨਾਂ ਦੇ ਲਈ।
ਲੋਕਾਂ ਨੂੰ ਕੀ ਮੈਸੇਜ?
ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਆ ਵੀ ਆਓ, ਭਗਵਾਨ ਭੋਲੇਨਾਥ ਦੇ ਦਰਸ਼ਨ ਕਰੋ ਔਰ ਆਪਣਾ ਜੀਵਨ ਸਫਲ ਬਣਾਓ, ਤਾਂ ਕਿ ਆਪਣੇ ਬੱਚਿਆਂ ਨੂੰ ਅਸੀਂ ਬੁਰੀ ਸੰਗਤ ਤੋਂ ਬਚਾ ਕੇ ਧਰਮ ਦੇ ਨਾਲ ਜੋੜੀਏ ਔਰ ਆਪਣੇ ਮਾਤਾ ਪਿਤਾ ਦੀ ਜੋ ਬੱਚੇ ਨੇ ਆਪਣੀ ਸੇਵਾ ਕਰਨ। ਇਸ ਲਈ ਆਪਣੇ ਸਨਾਤਨ ਧਰਮ ਦੇ ਨਾਲ ਜੁੜੋ ਔਰ ਬੁਰੀ ਸੰਗਤ ਤੋਂ ਬਚੋ। ਜੈ ਭੋਲੇਨਾਥ, ਹਰ ਹਰ ਮਹਾਦੇਵ।
ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਸ਼ਹਿਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਮਹਾਸ਼ਿਵਰਾਤਰੀ ਦੇ ਸ਼ੁਭ ਅਵਸਰ ਤੇ ਸ਼੍ਰੀ ਨੀਲਕੰਠ ਮਹਾਦੇਵ ਸੇਵਾ ਸਮਿਤੀ ਵੱਲੋਂ ਲੱਖ ਲੱਖ ਮੁਬਾਰਕਬਾਦ ਦਿੰਦਾ। ਜਿਹੜੀ ਇਹ ਸ਼ੋਭਾ ਯਾਤਰਾ ਸਾਡੀ ਪੱਚੀਵੀਂ ਵਿਸ਼ਾਲ ਸ਼ੋਭਾ ਯਾਤਰਾ ਸ਼੍ਰੀ ਨੀਲਕੰਠ ਮਹਾਦੇਵ ਸੇਵਾ ਸਮਿਤੀ ਤੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਬੜੇ ਹੀ ਧੂਮ-ਧਾਮ ਨਾਲ ਕੱਢੀ ਜਾ ਰਹੀ ਹੈ। ਇਹ ਸ਼ੋਭਾ ਯਾਤਰਾ ਸ਼ਿਵ ਮੰਦਿਰ ਡੱਬੀ ਵਿਹਾਰ ਤੋਂ ਹੁੰਦੀ ਹੋਈ, ਵਾਲਮੀਕ ਮੰਦਿਰ ਤੇ ਰਵਿਦਾਸ ਮੰਦਿਰ ਤੋਂ ਹੁੰਦੇ ਹੋਏ, ਪੁਰਾਣੀ ਸਬਜ਼ੀ ਮੰਡੀ, ਫਿਰ ਬਹਿਲੋਲਪੁਰ ਰੋਡ ਤੋਂ ਹੁੰਦੇ ਹੋਏ ਚੰਡੀਗੜ੍ਹ ਰੋਡ ਦੇ ਉੱਤੇ ਪਹੁੰਚਦੀ ਆ। ਉੱਥੋਂ ਫਿਰ ਸਾਰੇ ਸ਼ਹਿਰ ਦੀ ਪਰਿਕਰਮਾ ਕਰਦੇ ਹੋਏ ਬੱਸ ਸਟੈਂਡ ਜੋ ਚੌਂਕ, ਉਸ ਤੋਂ ਬਾਅਦ ਮਾਛੀਵਾੜਾ ਰੋਡ ਤੋਂ ਹੁੰਦੀ ਹੋਈ ਫਿਰ ਫੁੱਲਰ ਮਹੱਲੇ ਦੇ ਵਿੱਚ ਜਾ ਕੇ ਤੇ ਡੱਬੀ ਬਾਜ਼ਾਰ ਦੇ ਵਿੱਚ ਜਾ ਕੇ ਇਸ ਦੀ ਸਮਾਪਤੀ ਹੁੰਦੀ ਆ।
ਇਹਨਾਂ ਕਿਹੜਾ ਅਰੇਂਜਮੈਂਟ ਕੀਤੇ ਗਿਆ ਲੰਗਰਾਂ ਦਾ? ਇਸ ਸ਼ੋਭਾ ਯਾਤਰਾ ਦੇ ਵਿੱਚ ਦੂਰੋਂ ਦੂਰੋਂ ਜਿਹੜੀਆਂ ਝਾਕੀਆਂ ਨੇ, ਸਹਾਰਨਪੁਰ ਤੋਂ, ਜਲੰਧਰ ਤੋਂ, ਦਿੱਲੀ ਤੋਂ, ਜਿਹੜਾ ਪੰਜਾਬ ਦਾ ਮਸ਼ਹੂਰ ਬੈਂਡ ਰਾਜਾ ਬੈਂਡ ਤੇ ਸਹਾਰਨਪੁਰ ਤੋਂ ਜਿਹੜੀਆਂ ਝਾਕੀਆਂ ਨੇ ਤੇ ਪਰਦੇ, ਪੂਰੇ ਸ਼ਹਿਰ ਨੂੰ ਦੁਲਹਨ ਵਾਂਗ ਸਜਾਇਆ ਹੋਇਆ। ਇਹ ਜਿਹੜੇ ਸ਼ੋਭਾ ਯਾਤਰਾ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਸੱਠ ਸੱਤਰ ਤਰ੍ਹਾਂ ਦੇ ਪਕਵਾਨ, ਜੋ ਕਿ ਲੰਗਰ, ਕੋਈ ਬਿਸਕੁਟ ਲਾ ਰਿਹਾ, ਕੋਈ ਸਮੋਸੇ ਲਾ ਰਿਹਾ, ਕੋਈ ਕੁਲਚੇ ਛੋਲੇ ਲਾ ਰਿਹਾ, ਕੋਈ ਦੁੱਧ ਪਿਲਾ ਰਿਹਾ, ਕੋਈ ਵੀ ਮੈਂ ਕਹਿੰਦਾ ਟਿੱਕੀਆਂ, ਚਾਟ, ਗੋਲ ਗੱਪੇ ਤੇ ਲੰਗਰ ਦਾ ਖਾਸ ਪ੍ਰਬੰਧ ਹੈ। ਸ਼ਹਿਰ ਨਿਵਾਸੀ ਪੂਰੇ ਹੁੰਮ ਹੁਮਾ ਕੇ ਇਸ ਮਹਾਸ਼ਿਵਰਾਤਰੀ ਸ਼ੋਭਾ ਅਵਸਰ ਤੇ ਆਪਣਾ ਯੋਗਦਾਨ ਪਾਉਂਦੇ ਨੇ। ਅਸੀਂ ਸਾਰੇ ਨੀਲਕੰਠ ਮਹਾਦੇਵ ਵੱਲੋਂ ਸ਼ਹਿਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜਾ ਇਹ ਸਾਨੂੰ ਇੰਨਾ ਸਹਿਯੋਗ ਦਿੰਦੇ ਨੇ, ਕਿਉਂਕਿ ਜਿਹੜਾ ਏਡਾ ਵੱਡਾ ਕਾਰਜ ਆ, ਇਹ ਸਾਰੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਹੀ ਹੁੰਦਾ ਹੈ, ਨਾ ਕਿ ਕਿਸੇ ਇਕੱਲੇ ਬੰਦੇ ਨਾਲ। ਅਸੀਂ ਸ਼ਹਿਰ ਨਿਵਾਸੀਆਂ ਨੂੰ ਫੇਰ ਆਪਣੇ ਵੱਲੋਂ ਤੇ ਸ਼੍ਰੀ ਨੀਲਕੰਠ ਮਹਾਦੇਵ ਦੇ ਸਾਰੇ ਸਾਡੇ ਮੈਂਬਰਾਂ, ਧੀਰਜ ਗੁੱਲਰ, ਸਾਡੇ ਸਤਵੀਰ ਸੇਖੋਂ ਜੀ, ਹਨੀਸ਼ ਕੌਸ਼ਲ, ਪਰਮਿੰਦਰ ਵਰਮਾ, ਗੌਰਵ ਦੂਆ, ਰੂਪਮ ਗੰਭੀਰ, ਸਾਡੇ ਦੀਪਕ ਮਰਵਾਹਾ ਜੀ, ਬਰਜੇਸ਼ ਮਰਵਾਹਾ, ਜਿੰਨੇ ਵੀ ਸਾਡੇ ਮੈਂਬਰ ਨੇ, ਜੁਗਲ ਕਿਸ਼ੋਰ ਸਾਨੀ ਜੀ, ਜਿੰਨੇ ਸਾਡੇ ਮੈਂਬਰ ਨੇ, ਸਾਰਿਆਂ ਵੱਲੋਂ ਅਸੀਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦੇ ਹਾਂ।